ਹਾਂਜੀ ਦੋਸਤੋ, Khalsa Dairy Farm Punjab ਤੇ ਮੈਂ ਯਾਦਵਿੰਦਰ ਸਿੰਘ ਆਪ ਸਭ ਦਾ ਸਵਾਗਤ ਕਰਦਾ। ਸਭ ਤੋਂ ਪਹਿਲਾਂ ਤਾਂ ਪਿਛਲੀ ਵੀਡੀਓ ਜਿਹੜੀ ਆਪਾਂ ਪਹਿਲੀ ਬਣਾਈ ਸੀਗੀ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਮੈਂ ਤੁਹਾਡਾ ਦਿਲੋਂ ਧੰਨਵਾਦੀ ਹਾਂ। ਹੁਣ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬੌਲੀ ਤੇ ਕੱਟੀਆਂ ਵੱਛੀਆਂ ਦੀ ਦੇਖਭਾਲ ਦੇ ਸੰਬੰਧ 'ਚ ਹੀ ਆਪਣਾ ਵਿਸ਼ਾ ਰਹੂਗਾ। ਬੌਲੀ, ਜਿਹਨੂੰ ਅੰਗਰੇਜ਼ੀ ਦਾ ਸ਼ਬਦ ਕਲਸਟਰਮ ਵਰਤਿਆ ਜਾਂਦਾ ਹੈ, ਪਹਿਲਾ ਦੁੱਧ ਗਾਂ ਜਾਂ ਮੱਝ ਦੇ ਸੂਣ ਤੋਂ ਬਾਅਦ ਜਿਹੜੇ ਆਪਾਂ ਵੱਛੀ ਨੂੰ ਪਹਿਲਾ ਦੁੱਧ ਪਿਲਾਉਂਦੇ ਹਾਂ, ਉਹਦੇ ਸੰਬੰਧ 'ਚ ਅੱਜ ਆਪਾਂ ਗੱਲ ਕਰਾਂਗੇ। ਦੇਖੋ, ਇੰਨੀ ਕੁ ਗੱਲ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਬੌਲੀ ਹੈ ਉਹ ਤੋਂ ਉਹਨੂੰ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਇੱਕ ਸੁਰੱਖਿਆ ਕਵਚ ਦਿੰਦੀ ਹੈ। ਇੱਥੋਂ ਤੱਕ ਗੱਲ ਕਲੀਅਰ ਹੈ, ਪਰ ਕੁਝ ਗੱਲਾਂ ਹੋਰ ਨੇ ਜਿਹੜੀਆਂ ਧਿਆਨ 'ਚ ਰੱਖਣ ਵਾਲੀਆਂ। ਜਿਵੇਂ ਪਹਿਲੀ ਗੱਲ ਕੀ ਹੈ ਵੀ ਬੌਲੀ ਪਿਲਾਉਣ ਦਾ ਇੱਕ ਸਮਾਂ ਹੁੰਦਾ। ਤੁਸੀਂ ਪੰਦਰਾਂ ਮਿੰਟ ਤੋਂ ਬਾਅਦ, ਜਦੋਂ ਵੀ ਤੁਹਾਡੀ ਗਾਂ ਜਾਂ ਮੱਝ ਸੂ ਪੈਂਦੀ ਆ, ਪੰਦਰਾਂ ਮਿੰਟ ਤੋਂ ਬਾਅਦ ਤੇ ਨੌਂ ਘੰਟਿਆਂ ਤੋਂ ਪਹਿਲਾਂ ਪਹਿਲਾਂ ਬੌਲੀ ਪਿਲਾਉਣੀ ਹੁੰਦੀ ਆ। ਬੌਲੀ ਨੂੰ ਜੇਕਰ ਤੁਸੀਂ ਦੇਰ ਨਾਲ ਪਿਲਾਓਗੇ ਤਾਂ ਉਹਦੇ ਦੋ ਨੁਕਸਾਨ ਵੱਡੇ ਹੋਣਗੇ। ਪਹਿਲਾ ਨੁਕਸਾਨ ਕੀ ਹੈ ਵੀ ਜਿਹੜੀ ਉਹਦੇ ਵਿੱਚ ਐਂਟੀਬਾਡੀਜ਼ ਨੇ, ਠੀਕ ਹੈ, ਉਹਨਾਂ ਦੀ ਮਾਤਰਾ ਜਾਂ ਉਹਨਾਂ ਦੀ ਗੁਣਵੱਤਾ ਘਟਣੀ ਸ਼ੁਰੂ ਹੋ ਜਾਂਦੀ ਹੈ ਸਮਾਂ ਪਾ ਕੇ। ਜੇ ਹੁਣ ਉਹਨਾਂ ਨੂੰ ਸੱਤ ਘੰਟੇ ਬਾਅਦ, ਅੱਠ ਘੰਟੇ ਬਾਅਦ ਜਾਂ ਨੌਂ ਘੰਟੇ ਬਾਅਦ ਪਿਲਾਵਾਂਗੇ ਆਪਾਂ, ਤਾਂ ਉਹਨਾਂ ਦੀ ਜਿਹੜੀ ਗੁਣਵੱਤਾ ਉਹ ਘਟ ਜਾਂਦੀ ਹੈ। ਔਰ ਦੂਸਰਾ ਨੁਕਸਾਨ ਕੀ ਹੁੰਦਾ, ਜਿਹੜੀ ਇਹਦੇ ਵੱਛੀ ਦੇ ਪੇਟ ਦੇ ਅੰਦਰ ਐਬੋਮੇਜ਼ਮ ਦੇ ਦੇ ਅੱਗੇ, ਠੀਕ ਹੈ, ਸੈੱਲ ਵਾਲਸ ਨੇ, ਉਹ ਸੈੱਲ ਵਾਲਸ ਨੇ ਇਹਨਾਂ ਐਂਟੀਬਾਡੀਜ਼ ਨੂੰ ਰਿਸੀਵ ਕਰਨਾ ਹੁੰਦਾ, ਉਹ ਵੀ ਡਿਕਰੀਜ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਸਮਾਂ ਪਾ ਕੇ। ਜਿਹਨੂੰ ਸਾਡੇ ਆਮ ਭਾਸ਼ਾ ਦੇ ਵਿੱਚ ਮੈਂ ਸੁਣਿਆ ਸੀ ਸਾਡੇ ਬਜ਼ੁਰਗਾਂ ਤੋਂ, ਉਹ ਕਹਿੰਦੇ ਸੀ ਵੀ ਬੌਲੀ ਪਿਲਾ ਦਿਓ ਵੀ ਨਹੀਂ ਤਾਂ ਇਹਦੀਆਂ ਬਾਚੀਆਂ ਮਰ ਜਾਣਗੀਆਂ। ਕੁਛ ਇਸ ਤਰ੍ਹਾਂ ਦਾ ਬਾਚੀਆਂ ਸ਼ਬਦ ਵਰਤਿਆ ਜਾਂਦਾ ਸੀ ਵੀ ਇਹਦੇ ਅੰਦਰ ਨੇ ਜਿਹੜੀ ਚੀਜ਼, ਉਹ ਉਹ ਚੀਜ਼ ਨੂੰ ਸਾਡੇ ਬਜ਼ੁਰਗ ਵੀ ਸਮਝਦੇ ਸੀ ਇਹ, ਕਿਉਂਕਿ ਮੈਂ ਆਪਦੇ ਪਰਿਵਾਰ 'ਚ ਸੁਣੀ ਹੈ ਇਹ ਚੀਜ਼। ਤਾਂ ਇਸ ਲਈ ਬੌਲੀ ਜਲਦੀ ਤੋਂ ਜਲਦੀ ਪਿਲਾਉਣੀ ਚਾਹੀਦੀ ਹੈ। ਪੰਦਰਾਂ ਮਿੰਟ ਵੀ ਆਪਾਂ ਨੇ ਪਸ਼ੂ ਨੂੰ ਰਿਲੈਕਸ ਹੋਣ ਲਈ ਦੇਣੇ ਹੁੰਦੇ ਆ, ਵੀ ਗਾਂ ਦਾ ਜਾਂ ਮੱਝ ਦਾ ਜ਼ੋਰ ਲੱਗਿਆ ਹੁੰਦਾ ਹੈਗਾ, ਠੀਕ ਹੈ ਜੀ, ਜਦੋਂ ਸੂੰਦੀ ਆ ਤਾਂ ਉਹ ਰਿਲੈਕਸ ਹੋ ਜਾਵੇ, ਉੱਠ ਕੇ ਪਾਣੀ ਧਾਣੀ ਆਪਾਂ ਜਿਵੇਂ ਕੋਸਾ ਪਾਣੀ ਪਿਲਾਉਂਦੇ ਹੈਗੇ ਨਾ, ਨੋਰਮਲ ਹੈਗਾ, ਥਣ ਫੜਨ 'ਚ ਉਹਦੀ ਵੱਛੀ ਦੀ ਮਦਦ ਕਰ ਦਿਓ ਅਤੇ ਉਹ ਤੋਂ ਬਾਅਦ ਨਾਲ ਦੀ ਨਾਲ ਉਹਨੂੰ ਦੁੱਧ ਚੁੰਘਾਉਣ ਦੀ ਕੋਸ਼ਿਸ਼ ਕਰੋ। ਜਿਹੜਾ ਉਹ ਉਹਨੂੰ ਦੁੱਧ ਪਿਲਾਉਣਾ, ਉਹ ਜਿ ਕੋਸ਼ਿਸ਼ ਕਰਨੀ ਹੈ ਜਿੰਨੀ ਜਲਦੀ ਆਪਣੀ ਵੱਛੀ ਜਾਂ ਕੱਟੀ ਆਪਣੀ ਦੁੱਧ ਤੋਂ ਪੀ ਲਵੇ ਮਾਂ ਤੋਂ, ਉਨੀ ਜਲਦੀ ਆਪਾਂ ਨੇ ਉਹਨੂੰ ਪਿਲਾ ਦੇਣਾ। ਔਰ ਦੂਜੀ ਗੱਲ ਕੀ ਹੈ ਵੀ ਇਹਨੂੰ ਚੁੰਘਣੀ 'ਚ ਪਾ ਕੇ ਨਾ ਪਿਲਾਓ। ਜਦੋਂ ਤੁਸੀਂ ਵੱਛੀ ਨੂੰ ਜਾਂ ਕੱਟੀ ਨੂੰ ਛੱਡਦੇ ਹੋ ਤਾਂ ਇਹ ਉਹ ਆਪਣੀ ਮਾਂ ਦਾ ਜਦੋਂ ਥਣ ਫੜਦੀ ਹੈ, ਇਸ ਤਰ੍ਹਾਂ ਚੁੰਘ ਦੱਬਦੀ ਹੈ ਉਹਨੂੰ, ਤਾਂ ਉਹਦੇ ਅੰਦਰ ਜਿਹੜਾ ਹੈਗਾ ਹਾਰਮੋਨਸ ਨੇ ਜਿਹੜੇ ਉਹ ਰਿਲੀਜ਼ ਹੁੰਦੇ ਨੇ। ਆਕਸੀਟੋਸਿਨ ਆਪਾਂ ਕਹਿ ਦਿੰਦੇ ਹਾਂ ਹਾਰਮੋਨ ਹੈ ਜਿਹੜਾ ਦੁੱਧ ਲਾਹੁਣ 'ਚ ਮਦਦ ਕਰਦਾ। ਜਦੋਂ ਦੁੱਧ ਲਾਹੂਗੀ ਤੁਹਾਡੀ ਗਾਂ ਉਹਨੂੰ ਆਪਦੇ ਬੱਚੇ ਨੂੰ ਪਿਲਾਉਣ ਦੇ ਲਈ, ਤਾਂ ਉਹ ਹਾਰਮੋਨ ਰਿਲੀਜ਼ ਹੋਣ ਦੇ ਨਾਲ ਜਿਹੜਾ ਜੇਰ ਪੈਣ ਦਾ ਪ੍ਰੋਸੈਸ ਹੈ ਉਹ ਵੀ ਸ਼ੁਰੂ ਹੁੰਦਾ।
ਉਹ ਜੇਰ ਪੈਣ ਦੇ ਵਿੱਚ ਮਦਦ ਕਰਦਾ। ਕਈ ਜਗ੍ਹਾ ਤੇ ਮੈਨੂੰ ਸੁਣਨ ਚ ਆਇਆ ਵੀ ਜੀ ਹਲੇ ਦੁੱਧ ਨਾ ਪਿਲਾਓ, ਹਲੇ ਤਾਂ ਜੇਰ ਨਹੀਂ ਪਈ। ਮਤਲਬ ਇਸ ਤਰ੍ਹਾਂ ਟਰੀਟ ਕੀਤਾ ਜਾਂਦਾ ਵੀ ਜਿਵੇਂ ਜੇਰ ਪੈਣ ਤੋਂ ਪਹਿਲਾਂ ਵਾਲਾ ਦੁੱਧ ਜ਼ਹਿਰ ਹੁੰਦਾ। ਬਿਲਕੁਲ ਨਹੀਂ, ਇਸ ਤਰ੍ਹਾਂ ਬਿਲਕੁਲ ਨਾ ਕਰੋ, ਕਿਉਂਕਿ ਉਹ ਇਹ ਬਿਲਕੁਲ ਗਲਤ ਧਾਰਨਾ ਹੈ। ਕੱਪੜਾ ਕੁੱਪੜਾ ਰੱਖੋ, ਉਹਨੂੰ ਥਣ ਨੂੰ ਸਾਫ਼ ਜ਼ਰੂਰ ਕਰ ਲਓ। ਦੇਖੋ, ਥਣ ਨੂੰ ਚੰਗੀ ਤਰੀਕੇ ਨਾਲ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਵਾਰੀ ਆਪਣੇ ਹੱਥ ਨੂੰ ਮਿੱਟੀ ਲੱਗ ਜਾਂਦੀ ਹੈ, ਆਪਾਂ ਉਸੇ ਤਰੀਕੇ ਨਾਲ ਥਣ ਫੜਾ ਦਿੰਦੇ ਹਾਂ ਉਹਦੇ ਮੂੰਹ 'ਚ, ਤਾਂ ਉਹ ਜਿਹੜੀ ਮਿੱਟੀ ਹੈ ਉਹ ਅੰਦਰ ਚਲੀ ਜਾਣੀ ਹੈ, ਉਹਦੇ ਅੰਦਰ ਹਲੇ ਐਂਟੀਬਾਡੀਜ਼ ਨਹੀਂ ਗਈਆਂ ਹੈਗੀਆਂ। ਜਦੋਂ ਦੁੱਧ ਪੀ ਲੂਗੀ ਇੱਕ ਆਪਣੀ ਵੱਛੀ ਜਾਂ ਕੱਟੀ, ਉਸ ਤੋਂ ਬਾਅਦ ਉਹਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹੜੀ ਆ ਬਣੂਗੀ, ਉਸ ਤੋਂ ਪਹਿਲਾਂ ਨਹੀਂ। ਉਸ ਤੋਂ ਪਹਿਲਾਂ ਉਹਦੇ ਅੰਦਰ ਮਿੱਟੀ ਜਿਹੜੀ ਗਈ ਹੈ ਜਾਂ ਕੋਈ ਹੋਰ ਕੁਛ ਵੀ ਕਿਸੇ ਵੀ ਤਰੀਕੇ ਦੀ ਚੀਜ਼ ਜਾਂਦੀ ਹੈ, ਉਹ ਉਹਨੂੰ ਡੈਥ ਤੱਕ ਲੈ ਜਾਂਦੀ ਹੈ, ਉਹ ਬਹੁਤ ਖਤਰਨਾਕ ਹੋ ਜਾਂਦਾ ਕੰਮ। ਤਾਂ ਹੁਣ ਉਸ ਤੋਂ ਬਾਅਦ ਉਹਨੂੰ ਦੁੱਧ ਪਿਲਾਉਣਾ ਸ਼ੁਰੂ ਕਰੋ, ਠੀਕ ਹੈ। ਅਤੇ ਕਿਉਂਕਿ ਆਪਾਂ ਗੱਲ ਪਹਿਲਾਂ ਹੀ ਕਲੀਅਰ ਕਰ ਲਈ ਵੀ ਜਿਹੜੀ ਜੇਰ ਪੈਣ ਦੇ ਵਿੱਚ ਜਦੋਂ ਕੱਟੀ ਜਾਂ ਵੱਛੀ ਚੁੰਘਦੀ ਹੈ ਜਾਂ ਤੁਹਾਡੀ ਗਾਂ ਜਦੋਂ ਆਪਣੇ ਬਛਰੂ ਨੂੰ ਚੱਟਦੀ ਹੈ, ਉਹ ਵੀ ਜੇਰ ਪੈਣ ਦੇ ਵਿੱਚ ਹੈਲਪਫੁਲ ਹੁੰਦੀ ਹੈ ਚੀਜ਼, ਠੀਕ ਹੈ ਜੀ। ਉਸ ਤੋਂ ਬਾਅਦ ਅਗਲੀ ਗੱਲ ਜਿਹੜੀ ਹੈਗੀ ਆ, ਪਹਿਲਾ ਸਮਾਂ ਹੋ ਗਿਆ, ਅਗਲੀ ਗੱਲ ਉਹਦੀ ਕੁਆਂਟਿਟੀ, ਤੁਸੀਂ ਉਹਨੂੰ ਕਿੰਨਾ ਪਿਲਾਉਣਾ, ਮਾਤਰਾ ਉਹਦੀ। ਦੇਖੋ, ਬਾਰਾਂ ਤੋਂ ਲੈ ਕੇ ਪੰਦਰਾਂ ਪਰਸੈਂਟ ਬਾਡੀ weight ਦਾ, ਜਿਹੜੀ ਤੁਹਾਡੀ ਵੱਛੀ ਨਵੀਂ ਕੱਟੀ ਪੈਦਾ ਹੋਈ ਹੈ, ਮੰਨ ਲਓ ਉਹ ਚਾਲੀ ਕਿੱਲੋ ਦੀ ਪੈਦਾ ਹੋਈ ਹੈ, ਤਾਂ ਚਾਲੀ ਕਿੱਲੋ ਦਾ ਜਿਹੜਾ ਪੰਦਰਾਂ ਪਰਸੈਂਟ ਹੈ ਉਹ ਛੇ ਕਿੱਲੋ ਬਣਦਾ। ਪੰਦਰਾਂ ਚੌਕਾ ਸੱਠ, ਛੇ ਕਿੱਲੋ ਬਣਦਾ। ਤਾਂ ਛੇ ਕਿੱਲੋ ਤੱਕ ਬੌਹਲੀ ਜਿਹੜੀ ਆ ਉਹ ਚੌਵੀ ਘੰਟਿਆਂ 'ਚ ਪੀ ਲਵੇ, ਕੋਈ ਦਿੱਕਤ ਨਹੀਂ। ਪਹਿਲੇ ਛੇ ਘੰਟਿਆਂ ਦੇ ਵਿੱਚ ਜੇ ਤੁਸੀਂ ਚਾਰ ਕਿੱਲੋ ਜਾਂ ਤਿੰਨ ਕਿੱਲੋ ਬੌਹਲੀ ਵੀ ਪਿਲਾ ਦਿੰਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ ਹੈ। ਬੌਹਲੀ ਦੇ ਨਾਲ ਮੋਕ ਨਹੀਂ ਲੱਗਦੀ ਹੁੰਦੀ। ਦੇਖੋ, ਯੂ ਐਸ ਦੀ ਇੱਕ ਯੂਨੀਵਰਸਿਟੀ ਹੈ, ਯੂਨੀਵਰਸਿਟੀ ਆਫ ਕੰਟੈਕੀ, ਤਾਂ ਉਹਦੇ ਐਗਰੀਕਲਚਰ ਡਿਪਾਰਟਮੈਂਟ ਨੇ ਇੱਕ ਪੇਪਰ ਪਬਲਿਸ਼ ਕੀਤਾ ਹੋਇਆ। ਉਹਦੇ ਵਿੱਚ ਮੈਂ ਪੜ੍ਹ ਰਿਹਾ ਸੀ ਕਿ ਬੌਲੀ ਦੇ ਵਿੱਚ ਪੰਜ ਗੁਣਾ ਜ਼ਿਆਦਾ, ਆਮ ਦੁੱਧ ਦੇ ਮੁਕਾਬਲੇ ਪੰਜ ਗੁਣਾ ਜ਼ਿਆਦਾ ਪ੍ਰੋਟੀਨ ਹੈ। ਬਾਕੀ ਹੋਰ ਚੀਜ਼ਾਂ ਸੋਲਿਡਸ ਨੇ, ਠੀਕ ਹੈ ਜੀ, ਜਿਹਨੂੰ ਆਪਾਂ ਪਾਊਡਰ ਕਹਿ ਦਿੰਦੇ ਹੈਗੇ, ਐਸ ਐਨ ਐਫ ਕਹਿ ਦਿੰਦੇ ਹੈਗੇ, ਉਹ ਵੀ ਦੁੱਗਣੀ ਮਾਤਰਾ 'ਚ ਨੇ। ਮਿਨਰਲਸ ਨੇ, ਉਹ ਵੀ ਕਾਫੀ ਮਾਤਰਾ 'ਚ ਨੇ, ਉਹ ਵੀ ਆਮ ਦੁੱਧ ਦੇ ਮੁਕਾਬਲੇ ਤਿੰਨ ਗੁਣਾ ਮਿਨਰਲਸ ਨੇ, ਠੀਕ ਹੈ ਜੀ। ਤਾਂ ਐਂਟੀਬਾਡੀਜ਼ ਤਾਂ ਬਹੁਤ ਜ਼ਿਆਦਾ ਮਾ ਮਾਤਰਾ ਦੇ ਵਿੱਚ ਨੇ। ਆਮ ਦੁੱਧ ਦੇ ਵਿੱਚ ਤਾਂ ਐਂਟੀਬਾਡੀ ਨਾ ਮਾਤਰ ਦੇ ਕਰੀਬ ਹੁੰਦੀਆਂ ਨੇ, ਇਹਦੇ ਵਿੱਚ ਛੇ ਪੁਆਇੰਟ ਜ਼ੀਰੋ ਐਂਟੀਬਾਡੀਜ਼ ਦੀ ਜਿਹੜੀ ਹੈਗੀ ਆ ਮਾਤਰਾ ਹੈ। ਤਾਮਿਲਨਾਡੂ ਐਗਰੀਕਲਚਰ ਯੂਨੀਵਰਸਿਟੀ, ਉਹਦੇ ਵਿੱਚ ਜਿਹੜੀ ਚੀਜ਼ ਇਹ ਲਿਖੀ ਗਈ ਆ, ਉਹਦੇ ਵਿੱਚ ਸੱਤ ਗੁਣਾ ਜ਼ਿਆਦਾ ਪ੍ਰੋਟੀਨ ਲਿਖਿਆ ਹੋਇਆ। ਭਾਵ ਕਹਿਣ ਦਾ ਕੀ ਹੈ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਨੇ, ਇਸ ਲਈ ਬੜੇ ਧਿਆਨ ਦੇ ਨਾਲ ਆਪਾਂ ਨੇ ਸਹੀ ਤਰੀਕੇ ਦੇ ਨਾਲ ਇਹਨੂੰ ਪਿਲਾਉਣਾ ਹੈ। ਸ਼ੁਰੂਆਤੀ ਸਮੇਂ ਦੇ ਵਿੱਚ ਜਿਹੜੇ ਪੌਸ਼ਟਿਕ ਤੱਤ ਨੇ ਉਹਨਾਂ ਦੀ ਗੁਣਵੱਤਾ ਬਹੁਤ ਜ਼ਿਆਦਾ ਪੀਕ ਲੈਵਲ 'ਤੇ ਹੁੰਦੀ ਆ। ਉਸ ਤੋਂ ਬਾਅਦ ਉਹਦੇ ਵਿੱਚ ਕੁਛ ਐਂਟੀਬਾਡੀਜ਼ ਨੇ, ਜਿਹਨੂੰ ਸਾਇੰਟੀਫਿਕਲੀ ਆਪਾਂ ਇਮਿਊਨੋਗਲੋਬੁਲਿਨਸ ਕਿਹਾ ਜਾਂਦਾ ਕਹਿ ਦਿੰਦੇ ਹਾਂ, ਜਾਂ ਐਂਟੀਬਾਡੀਜ਼ ਜਿਹਨੂੰ ਤੁਸੀਂ ਕਹਿੰਦੇ ਹੋ। ਐਂਟੀਬਾਡੀਜ਼ ਇਹੋ ਜਿਹੀ ਚੀਜ਼ ਆ, ਜਦੋਂ ਗਾਂ ਸੂੰਦੀ ਆ ਜਾਂ ਮੱਝ ਸੂੰਦੀ ਆ, ਉਹ ਜਦੋਂ ਦੁੱਧ ਹੁੰਦਾ ਜਿਹੜਾ ਉਹ ਸਟਾਰਟਿੰਗ ਟਾਈਮ ਦੇ ਵਿੱਚ ਅੱਧੇ ਘੰਟੇ 'ਚ ਪਿਲਾ ਦਿਓ ਤੁਸੀਂ, ਘੰਟੇ 'ਚ ਪਿਲਾ ਦਿਓ, ਦੋ ਘੰਟੇ 'ਚ ਪਿਲਾ ਦਿਓ, ਉਹਨਾਂ ਦੀ ਮਾਤਰਾ ਜਿਹੜੀ ਹੈ ਉਹ ਪੂਰੀ ਹੁੰਦੀ ਹੈ, ਮਿਕਦਾਰ ਜ਼ਿਆਦਾ ਹੁੰਦੀ ਹੈ।
ਹੁਣ ਜੇ ਤੁਸੀਂ ਟਾਈਮ ਪਾਈ ਜਾਂਦੇ ਹੋ ਤਾਂ ਦੋ ਨੁਕਸਾਨ ਹੁੰਦੇ ਨੇ। ਪਹਿਲਾਂ ਤਾਂ ਉਹਨਾਂ ਦੀ ਜਿਹੜੀ ਇਮੋਗਲੋਬੁਲਿਨਸ ਨੇ, ਇਮਿਊਨੋਗਲੋਬੁਲਿਨਸ ਨੇ ਜਿਹੜੇ, ਉਹਨਾਂ ਦੀ ਜਿਹੜੀ ਹੈਗੀ ਆ ਪੌਸ਼ਟਿਕਤਾ ਘਟਦੀ ਹੈ ਸਮੇਂ ਦੇ ਨਾਲ। ਜੇ ਹੁਣ ਤੁਸੀਂ ਦਸ ਘੰਟਿਆਂ ਬਾਅਦ, ਗਿਆਰਾਂ ਘੰਟਿਆਂ ਬਾਅਦ ਉਹਨੂੰ ਦੁੱਧ ਪਿਲਾਉਂਦੇ ਹੋਗੇ ਤਾਂ ਉਹਦੀ ਪੌਸ਼ਟਿਕਤਾ ਘਟ ਜਾਂਦੀ ਹੈ। ਜਿਹੜੀਆਂ ਐਂਟੀਬਾਡੀਜ਼ ਨੇ, ਤਿੰਨ ਤਰ੍ਹਾਂ ਦੀਆਂ ਐਂਟੀਬਾਡੀਜ਼ ਨੇ, ਉਹ 'ਚ ਐਂਟੀਬਾਡੀਜ਼ ਦੀ ਜਿਹੜੀ ਪੌਸ਼ਟਿਕਤਾ ਉਹ ਥੋੜ੍ਹੀ ਜਿਹੀ ਡਿਕਰੀਜ਼ ਹੋ ਜੂਗੀ। ਹੁਣ ਅਗਲੀ ਗੱਲ ਕੀ ਆ, ਮੈਂ ਕੋਸ਼ਿਸ਼ ਕਰਦਾ ਇੱਧਰ ਪੈਨ 'ਚ ਇੱਕ 'ਚ ਮਾਂ ਅਤੇ ਧੀ ਨੂੰ ਇਕੱਠਿਆਂ ਰੱਖਦਾ, ਤਿੰਨ ਦਿਨ ਰੱਖ ਲਓ, ਚਾਰ ਦਿਨ ਰੱਖ ਲਓ, ਜਦੋਂ ਤੱਕ ਉਹ ਢੁੱਡ ਨਹੀਂ ਮਾਰਨ ਲੱਗਦੀ ਜਾਂ ਲੇਵੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣ, ਉਨੀ ਦੇਰ ਮਾਂ ਨੂੰ ਅਤੇ ਧੀ ਨੂੰ ਉਹਦੀ ਨੂੰ, ਵੱਛੀ ਨੂੰ ਅਤੇ ਜਿਹੜੀ ਹੈਗੀ ਆ ਗਾਂ ਨੂੰ, ਦੋਨਾਂ ਨੂੰ ਇਕੱਠਿਆਂ ਰੱਖ ਸਕਦੇ ਹਾਂ ਆਪਾਂ। ਥੋੜ੍ਹੀ ਜਿਹੀ ਦਿੱਕਤ ਹੈਗੀ ਆ, ਜਿਹੜੇ ਬੰਦੇ ਜਦੋਂ ਸੂ ਪੈਂਦੀ ਆ ਨਾਲ ਦੀ ਨਾਲ ਚੱਕ ਕੇ ਉਹਨੂੰ ਪਰਾਂ ਕਰ ਦਿੰਦੇ ਨੇ, ਠੀਕ ਹੈ, ਇਹ ਹੁੰਦਾ ਇਸ ਤਰ੍ਹਾਂ। ਉੱਥੇ ਥੋੜ੍ਹੀ ਜਿਹੀ ਦਿੱਕਤ ਇਹ ਜ਼ਰੂਰ ਹੁੰਦੀ ਆ ਵੀ ਉਦੋਂ ਬਾਅਦ ਗਾਂ ਤੋਂ ਉਹਨੂੰ ਪਰੇ ਕਰਨਾ, ਉਹਦਾ ਮੋਹ ਪਿਆਰ ਉਹਦੇ ਨਾਲ ਪੈ ਜਾਂਦਾ, ਉਹਨੂੰ ਪਰੇ ਕਰਨਾ ਥੋੜ੍ਹਾ ਜਿਹਾ ਔਖਾ ਤਾਂ ਹੁੰਦਾ, ਪਰ ਉਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਤੁਸੀਂ ਗਾਂ ਨੂੰ ਪਹਿਲੇ ਦਿਨ ਜਿਹੜੀ ਪੈਨ 'ਚ ਰੱਖਿਆ ਹੋਇਆ ਵੱਛੀ ਨੂੰ, ਉਦੋਂ ਥੋੜ੍ਹਾ ਜਿਹਾ ਦੂਰ ਕਰ ਦਿਓ, ਅਗਲੇ ਦਿਨ ਉਦੋਂ ਨੈਕਸਟ ਪੈਨ 'ਚ ਕਰ ਦਿਓ, ਦੋ ਦਿਨ ਉੱਥੇ ਰਹਿਣ ਦਿਓ, ਕੋਈ ਗੱਲ ਨਹੀਂ, ਦੋ ਚਾਰ ਘੰਟੇ ਰਿੰਗ ਲੂ, ਪਰ ਜਿਹੜੀ ਉਸ ਟਾਈਮ ਤੋਂ ਉਹਨੇ ਬੌਲੀ ਅਤੇ ਰੱਜਵਾਂ ਦੁੱਧ ਪਿਲਾ ਤਾ, ਉਹ ਸਾਰੀ ਜ਼ਿੰਦਗੀ ਕੰਮ ਕਰੂਗਾ। ਤੁਹਾਡਾ ਪੰਜ ਸੱਤ ਦਿਨਾਂ ਦਾ ਜਿਹੜਾ ਹੈਗਾ ਮਿਹਨਤ ਹੈ ਜਿਹੜੀ, ਉਹ ਤੁਹਾਡੇ ਲਈ ਉਸ ਵੱਛੀ ਦੀ ਸਾਰੀ ਉਮਰ ਰੱਖਿਆ ਕਰੂਗੀ। ਇਹ ਸੀ ਆਪਣਾ baholi ਦੇ ਸੰਬੰਧ ਦੇ ਵਿੱਚ ਸਾਰਾ ਟੋਪਿਕ। ਤਾਂ ਜੇ ਕੋਈ ਚੀਜ਼ ਰਹਿ ਗਈ ਹੋਈ ਤਾਂ ਜ਼ਰੂਰ ਅੱਗੇ ਕਲੀਅਰ ਕਰਾਂਗੇ। ਠੀਕ ਹੈ ਜੀ, ਧੰਨਵਾਦ।